ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਮੈਂ ਆਈ ਹੋਈ ਸੀ ਆਪਣੇ ਪਿੰਡ ਤੇ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਫੈਮਿਲੀ ਦੇ ਨਾਲ, ਤੇ ਸਿਸਟਰ ਬਾਹਰੋਂ ਆਏ ਹੋਏ ਸੀ ਤੇ ਉਹ ਵੀ ਕਹਿ ਰਹੇ ਸੀ ਆਪਾਂ ਜਾਣਾ, ਤੇ ਆਪਾਂ ਚੱਲੇ ਆ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਤੁਹਾਨੂੰ ਅੱਗੇ ਆਪਾਂ ਦਿਖਾਉਂਦੇ ਆ ਗੁਰਦੁਆਰਾ ਸਾਹਿਬ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ
ਹਾਂਜੀ ਗਾਇਸ, ਆਪਾਂ ਜਾ ਰਹੇ ਹਾਂਗੇ ਰਾੜਾ ਸਾਹਿਬ ਮੱਥਾ ਟੇਕਣ ਦੇ ਲਈ ਤੇ ਹੁਣੀ ਹਲੇ ਅਸੀਂ ਘਰੋਂ ਨਿਕਲੇ ਆਂਗੇ। ਤੇ ਬਾਕੀ ਤੁਸੀਂ ਚੈਨਲ ਸਾਡਾ ਜ਼ਰੂਰ ਸਬਸਕ੍ਰਾਈਬ ਕਰੋ NannuMannu Vlogs ਨੂੰ। ਤੇ ਹੁਣ ਆਪਾਂ ਹਲੇ ਘਰੋਂ ਨਿਕਲੇ ਆਂਗੇ, ਬਾਕੀ ਤੁਹਾਨੂੰ ਸਾਰਾ ਬਲੌਗ ਤੁਸੀਂ ਦੇਖਿਓ ਪੂਰਾ, ਠੀਕ ਹੈ, ਐਂਡ ਤੱਕ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਆਪਾਂ ਉੱਥੇ ਜਾ ਕੇ।
ਕਿੰਨੇ ਵਜੇ ਤੁਰੇ ਆਪਾਂ?
ਆਪਾਂ ਤੁਰੇ ਆ 6:50 ਤੇ।
ਹਾਂਜੀ।
ਉਹ 7 ਵਜੇ
ਆ ਬੈਠੇ ਆ ਜੀ ਸਾਡੇ ਸਾਰੇ ਸਾਰੇ।
ਹਾਂਜੀ।
ਉਹ
ਸ਼ਰਣਾਗਤ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨੇ।
ਨੰਨੂ ਤੂੰ ਬੋਲ, ਤੇਰਾ ਬਲੌਗ।
ਗੱਡੀ ਕੀ ਦੀ?
ਲੋ ਜੀ ਦੇਖੋ, ਇਹ ਉਹਨਾਂ ਦਾ ਬਲੌਗ ਬਣਾਉਣਾ, ਬੋਲਦੇ ਹੀ ਨਹੀਂ ਕੁਛ।
ਮੈਂ ਬੋਲੂਗੀ, ਮੈਂ ਬਾਅਦ 'ਚ।
ਮੈਨੂੰ
ਜਦੋਂ ਸਾਰੀ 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 ਚੀਜ਼ਾਂ ਖਤਮ ਹੋ ਗਈ ਉਦੋਂ ਬੋਲੂਗੀ ਲਾਸਟ ਤੇ ਐਂਡ। ਹਾਂ।
ਮੈਨੂੰ ਕਹਿੰਦੇ ਵੀ ਬਲੌਗ ਦੇ ਵਿੱਚ ਬੋਲ ਦੋ NannuMannu Vlogs, ਮੈਂ ਆਪਦੇ ਵਾਲੇ ਚ ਬੋਲਦਾ ਵਾ, ਤੇ ਹੁਣ ਜੇ ਉੱਥੇ ਅੱਗੇ ਲੋਕ ਦੇਖਣਗੇ ਵੀ ਉੱਥੇ ਤਾਂ ਕੋਈ ਬਲੌਗ ਹੀ ਹੈ ਨਹੀਂਗਾ। ਤੇ ਅੱਜ ਹੁਣ ਸ਼ੁਰੂ ਕੀਤਾ ਤੇ ਇਹਦੇ ਚ ਕੋਈ ਬੋਲ ਨਹੀਂ ਰਿਹਾ
ਵਲੌਗ ਹੈਗੇ ਨੇ, ਕੋਈ ਨਹੀਂ, ਐਂਡ ਤੋਂ ਮੈਂ ਹੀ ਕਰਨਾ ਵਲੌਗ ਦਾ।
ਐਂਡ ਸ਼ੁਰੂ ਵੀ ਕਰਨਾ, ਐਂਡ ਵੀ ਤੂੰ ਹੀ ਕਰਨਾ, ਤੇਰਾ ਚੈਨਲ।
ਏਪੂ ਨੂੰ ਬੁਲਾ ਲਾ।
ਮੈਨੂੰ ਆਏ ਵੱਧ ਸੋਰੀ।
ਅਸੀਂ ਪਤਾ ਨਹੀਂ।
ਨਹੀਂ ਨਹੀਂ, ਉਹ ਮੈਂ ਬੋਲ ਪੈਣਾ ਵਾ, ਇਹ ਜਿਵੇਂ ਕਰਦੀ ਹੈ ਨਾ ਮੇਰੇ ਉਵੇਂ ਮੈਂ ਤਾਂ ਜਮੇ ਨਹੀਂ ਮੈਂ ਤਾਂ ਬੋਲਿਆ ਜਾਂਦਾ।
ਪਰ ਪਤਾ ਨਹੀਂ ਕਿਉਂ ਫਸ ਹੋਈ ਜਾਂਦੇ ਹੁੰਦੇ ਆ ਨਾ ਜਦੋਂ ਆਏ ਵੀਡੀਓ ਵੂਡੀਓ ਤੇ, ਮੈਂ ਵੀ ਐਂ ਕਰਦੀ, ਸੀਰੀਅਸ ਹੀ ਨਹੀਂ ਹੁੰਦੀ। ਦੇਖੀ ਹੁਣੇ ਐ ਜਾਣ ਜਾਣਾ ਟੋਆ ਦਿਖਾਉਂਦੀ ਹੈ ਗੱਲ ਵਾਲਾ ਵੀ ਮੈਂ ਸੋਹਣੀ ਲੱਗਦੀ।
ਆ ਸਾਡੀ ਭਾਬੀ ਦੇ ਗੱਲ 'ਚ ਟੋਆ ਪੈਂਦਾ, ਉਹ ਸਾਡੇ ਪੈਂਦਾ।
ਹਾਏ, ਦੱਸੋ ਗਾਇਸ, ਮੈਂ ਭਾਬੀ ਲੱਗਦੀ ਹੈ ਕਿ ਨਹੀਂ? ਹਾਏ ਦੱਸ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਭਾਬੀ ਹੈਗੀ ਕਿ ਨਹੀਂ।
ਲੱਗਦੀ ਆ, ਦੱਸ।
ਆਹ ਤਾਈ ਲੱਗਦੀ ਹੈ ਮੇਰੀ?
ਕਹਿੰਦੀ ਇਹ ਤਾਈ ਲੱਗਦੀ ਹੈ ਮੇਰੀ।
ਇਹ ਤਾਈ ਲੱਗਦੀ, ਹੋਰ ਕੀ ਲੱਗਦੀ?
ਅਸੀਂ ਭੈਣਾਂ ਭੈਣਾਂ ਲੱਗਦੀਆਂ ਦੱਸੋ।
ਮੰਮੀ ਕੋਲ ਜਾਣਾ।
ਅੱਛਾ।
ਹਾਂ, ਇਹ ਦੱਸੋ।
ਅਸੀਂ ਸਾਡੇ ਖਾਨਦਾਨ ਦੀਆਂ ਸੋਹਣੀਆਂ ਕੁੜੀਆਂ।
ਹਾਂ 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 ਹਾਂ।
ਆਏ ਹਲੇ ਸੋਹਣੀ।
ਬਿਊਟੀਫੁਲ।
ਹਾਂ, ਇਹ ਸੱਚ ਆ।
ਇਹ ਸੱਚ।
ਅਸੀਂ ਸਾਡੇ ਅਮਰ ਸਾਡੇ ਇੱਕੋ ਵੀ ਆ ਸਾਡੇ ਖਾਨਦਾਨ ਦੇ ਕੋ ਮੂੰਹ ਖਾਂਦੇ ਆ ਕਿ ਜਿੱਤੇ ਜਿੱਤੇ ਉਹਦੇ ਉਧਰ ਉਮਾ ਉਮਾ ਇਹ ਤਾਂ ਟੋਪ ਹੀ ਬੰਦਾ ਜ਼ਿਆਦਾ ਸੋਹਣਾ ਹੋ ਗਿਆ। ਪਰ ਇੱਕ ਸਾਹਮਣੇ ਸਾਡੇ ਖਾਨਦਾਨ ਦੀ ਹੁਣ ਮੈਂ ਦੁਬਾਰਾ ਕਹਾਂ ਹੁਣ ਮੈਂ
ਨਹੀਂ, ਉਹ ਕਿਵੇਂ ਇੱਕ ਬੰਦਾ ਹੋਰ ਆ ਗਿਆ ਸਾਡੇ ਖਾਨਦਾਨ ਦਾ।
ਅੱਛਾ ਅੱਛਾ, ਠੀਕ ਆ।
ਛੋਟੀ ਜਨਰੇਸ਼ਨ ਚ ਸਾਡੇ ਸੋਹਣੀ ਕੁੜੀ, ਸਮਾਲ ਜਨਰੇਸ਼ਨ।
ਚਲੋ ਠੀਕ ਹੈ ਜੀ। ਗਾਇਸ ਦੇਖੋ ਇੱਧਰ, ਇਹ ਸਾਡੀ ਜਿਹੜੀ ਹੁਣ ਜਨਰੇਸ਼ਨ ਹੈ, ਜਿਹੜੀ ਕਿ ਨਿਊ ਆ, ਸਾਡੀ ਨਵੀਂ ਪੀੜ੍ਹੀ, ਉਹਦੇ ਚ ਸਾਡੀ ਇੱਕ ਹੈਗੀ ਸਾਡੀ ਟਿੱਡੀ ਸੋਹਣੀ ਕੁੜੀ।
ਸੋਹਣੀ ਕੁੜੀ।
ਇਹ ਹੁਣ ਸਾਡੇ ਖਾਨਦਾਨ ਦੀ ਸੋਹਣੀ ਕੁੜੀ ਇੱਕ ਹੋਰ ਆ ਗਈ।
ਮੈਂ ਦਿਲ ਚੀਜੀ।
ਇਹਦੇ ਗੱਲ 'ਚ ਟੋਆ ਪੈਂਦਾ ਜੀ।
ਇਹ ਕਹ ਮੈਨੂੰ।
ਜੀ, ਇਹਦੀ ਗੱਲ ਦੇ ਵਿੱਚ ਟੋਆ ਪੈਂਦਾ।
ਇਹ ਕਹ ਮੈਨੂੰ ਦੇ ਦੇ।
ਉਹਦੀ ਮਾਂ ਦੇ ਵੀ ਪੈਂਦਾ। ਦੱਸੋ ਗਾਇਸ, ਇਹ ਮੇਰੀ ਕੁੜੀ ਹੈਗੀ ਹੈ ਕਿ ਨਹੀਂ?
ਮੈਂ ਲੱਗਦੀ ਹਾਂ ਇੱਕ ਬੱਚੇ ਦੀ ਮਾਂ ਲੱਗਦੀ ਹਾਂ ਕਿ ਨਹੀਂ ਗਾਇਸ?
ਨਾ, ਹੁਣ ਤੂੰ ਹਾਂ, ਲੱਗਦੀ ਆ, ਬੱਚੇ ਦਾ ਹੀ ਆ।
ਜ਼ਰੂਰ। ਇਹ ਮੇਰਾ ਇਹਦੇ ਵੀ ਟੋਆ ਪੈਂਦਾ ਬਾਬੂ, ਟੋਆ ਦੇਖਾ।
ਜਦੋਂ ਟੋਆ ਟੋਆ ਪੈਂਦਾ ਫਿਰ ਤਾਂ ਠੀਕ ਆ।
ਸਮਾਈਲ ਸਮਾਈਲ। ਉਹ ਹੈ ਨਹੀਂ ਟੋਆ ਬਾਪੂ ਦੇ ਵੀ।
ਜਿਹੜੇ ਤੁਹਾਨੂੰ ਤੋੜਾ ਚੱਲ ਕੱਢ ਆਏ ਉੱਠ ਕੇ।
ਇਹ ਮੇਰਾ ਫੋਨ ਡਾਉਣ ਦੇ ਚੱਕਰ ਚ ਵਾ, ਹੁਣ ਮੈਂ ਦੱਸਾਂ, ਇਹ ਜਾਣ ਕੇ ਕਹਿੰਦੀ ਵੀ ਬਾਹਰ ਨੂੰ ਕੱਢ।
ਨਹੀਂ ਨਹੀਂ ਨਹੀਂ, ਏਦਾਂ ਦਾ ਤਾਂ ਕੁਛ ਨਹੀਂ। ਸੱਚੀ ਕਹਿੰਦੀ ਆ। ਥੋੜਾ ਟਾਈਮ ਰੁਕੇ ਆਂਗੇ ਆਪਾਂ ਆ ਦੇਖੋ ਇੱਧਰ, ਮੈਂ ਕਿਹਾ ਘੈਂਟ ਲੱਗਦਾ।
ਅਸੀਂ ਨਹਿਰ ਤੇ ਰੁਕ ਗਏ ਤੇ ਤੇ ਆਹ ਦੇਖ ਲਓ ਜੀ ਪਾਣੀ ਦਾ ਹਾਲ। ਕੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਡਰਦੀ, ਮੈਂ ਡਰਦੀ ਆ। ਇਹ ਮੈਨੂੰ ਧੱਕੇ ਨਾਲ ਲੈ ਕੇ ਜਾਊਗੀ। ਇਹ ਮੈਂ ਸੀਰੀਅਸਲੀ ਮੈਨੂੰ ਪਾਣੀ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਦੀਦੀ, ਦੀਦੀ, ਮੈਂ ਸੱਚੀ ਮੈਂ ਸਹੁੰ ਲੱਗੇ ਮੈਨੂੰ ਬਹੁਤ ਡਰ ਲੱਗਦਾ ਪਾਣੀ ਤੋਂ।
ਪਰ ਭਰੀ ਹੋਈ ਹੈ ਨਾ ਨਹਿਰ ਸਾਰੀ।
ਬਹੁਤ ਜ਼ਿਆਦਾ।
ਤਾਂ ਨਾ ਆਉਣੀ ਤੁਸੀਂ ਇੱਧਰ ਨੂੰ ਮੂੰਹ ਕਰ, ਥੱਲੇ ਉਤਰੋ ਪਹਿਲਾਂ।
ਥੱਲੇ ਉਤਰ, ਨਹਿਰ ਚ ਨਾ ਤਾਰ।
ਨਹੀਂ, ਪਰ ਤੁਸੀਂ ਥੱਲੇ ਰਹੋ, ਮੈਂ ਬਣਾਉਣੀ ਤੁਹਾਡੀ ਵੀਡੀਓ।
ਮੈਂ ਨਹੀਂ ਜਾਣਾ ਹੈਗਾ, ਇਹ ਨਹੀਂ ਡਰਦੀ।
ਥੱਲੇ ਹੋ ਜਾਓ, ਕੀ ਕਰੀ ਜਾਂਦੇ ਹੋ?
ਜੀ ਅਸੀਂ ਪਹੁੰਚ ਗਏ ਜੀ ਰਾੜਾ ਸਾਹਿਬ ਤੇ
ਉਦੋਂ ਤਾਂ ਭਾਈ ਬਾਹਲੇ ਕੁ ਵੇਲੇ ਤੋਂ ਬਸ।
ਤੇ ਬਾਕੀ ਹੁਣ ਅੰਦਰ ਜਾ ਕੇ ਦਿਖਾਉਂਦੇ ਆ ਜੀ ਤੁਹਾਨੂੰ, ਦਰਸ਼ਨ ਕਰਦੇ ਆ ਨਾਲੇ।
ਫੇਰ ਮੈਂ ਤਾਂ ਪੀਂਦੀ ਬਾਜੀ ਮੈਂ ਕਿਹਦੇ ਚੱਕਰਾਂ।
ਕਿੱਥੇ ਬਾਕੀ ਸਾਰੇ? ਚੱਲੇ ਆ ਜੀ ਮੱਥਾ ਟੇਕਣ ਸਾਰੇ ਜਾਣੇ।
ਗਿੱਲੇ ਨਹੀਂ ਹੈਗੇ।
ਦੇਖੋ ਕੀ ਅਸੀਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲੇ ਆ ਲੰਗਰ ਹਾਲ ਦੇ ਵਿੱਚ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਉਹ ਇੱਕ ਸਾਡਾ ਸ਼ਰਾਰਤੀ ਜਵਾਕ ਸ਼ਰਾਰਤਾਂ ਕਰਨ ਲੱਗਿਆ ਹੋਇਆ। ਲਓ ਜੀ, ਅਸੀਂ ਪਹੁੰਚ ਗਏ ਆ ਲੰਗਰ ਹਾਲ ਦੇ ਵਿੱਚ ਤੇ ਇੱਥੋਂ ਦੇਖ ਕੇ ਮੰਮੀ, ਤਿਲਕਣ ਇੱਥੋਂ ਦੇਖ ਕੇ।
ਹਾਂਜੀ, ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਤੇ ਅੱਗੇ ਫਰੈਸ਼ ਹੋ ਗਏ ਤੇ ਬਾਕੀ ਸਾਰਾ ਬਲੌਗ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ। ਤੇ ਹੋਰ ਵੀ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਹੀ ਪੈਣਾ ਵਾ ਤੇ ਪਲੀਜ਼ ਪਲੀਜ਼ ਚੈਨਲ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਨਵੇਂ ਬਲੌਗ ਦੇ ਨਾਲ। Bye bye.